ਸਭ ਤੋਂ ਜ਼ਿਆਦਾ ਲੇਟ ਕਰਾਇਆ ਮੈਨੂੰ ਤੁਸੀਂ।
ਇੱਧਰ ਨੂੰ ਘੁੰਮਿਓ।
ਆ ਗਿਆ, ਆ ਗਿਆ। ਕਿਰਪਾਨ ਫੜਾ ਤੂੰ ਮਰੀ। ਉਹ ਤੁਸੀਂ ਕੁੜੀ ਆ ਬੂਟ ਬਾਟ ਪਾਓ, ਆ ਗਏ ਜੇ ਇਦਾਂ।
ਇਹ ਵੀ ਸਾਡੇ ਇਹ ਹੈ ਕੀ ਆ ਪਤਾ? surma. ਕਿਸੇ ਮੇਰੇ ਵੀਰ ਭੈਣ ਭਰਾ ਨੂੰ ਕੰਘੀ ਚਾਹੀਦੀ ਹੋਵੇ, ਉਹ ਵੀ ਹੈਗੀ। ਦਸ ਰੁਪਏ ਪੈਨ ਦਾ ਸੈੱਟ। ਪਤਾ ਨਾ ਉੱਥੇ ਕੁਝ ਨਹੀਂ ਹੈਗਾ ਹਜੇ, ਤਾਂ ਕਰਕੇ।
ਕੁਝ ਨਹੀਂ ਹੈਗਾ ਵੀ ਗੱਲ ਹੈਗੀ ਆ ਦੇਖ ਲੈ।
ਹੈ।
ਓ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਕਿੱਦਾਂ ਭਾਜੀ?
ਹੈ ਓਏ ਮੁੜ ਆ ਦੇਖ, ਇਹ ਸਾ- ਸਾਨੂੰ ਲੈਣ ਆਇਆ, ਸਾਨੂੰ ਲੈਣ ਆਇਆ।
ਬੁਲਾਓ ਭਲਾ ਯਾਰ ਭਾਈ, ਇਦਾਂ ਨਾ ਕਰੋ। ਮਾਨ ਢਿੱਲੋਂ ਭਾਜੀ।
ਸਾਨੂੰ ਲੈਣ ਆਇਆ।
ਲੈਣ ਆਇਆ ਭਾਈ ਉਹਨਾਂ ਨੂੰ ਮੈਂ ਰਸਤਾ ਭੁੱਲ
ਇਹ ਔਰ ਇਹ ਐ ਤੋ ਹੈਲੋ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? Welcome ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ
ਪਤਾ ਹੀ ਆ ਤੁਹਾਨੂੰ।
ਸੋ ਗੱਲ ਹੈ ਕਿ ਇਦਾਂ ਅੱਜ ਆਪਾਂ ਬੜੀ ਦੂਰ ਆਏ ਆ।
ਬਹੁਤ ਦੂਰ ਹੈ ਭਾਈ।
ਅੱਜ ਆਏ ਆ fatehgarh ਸਾਹਿਬ ਚੂੜੀਆਂ, ਉਸ ਤੋਂ ਵੀ ਅੱਗੇ ਆ।
ਉਸ ਤੋਂ ਵੀ ਅੱਗੇ ਹੈ ਨਾ।
ਤੇ ਧੁੰਦ ਵਾਹ ਵਾਹ ਵਾਹ। ਪਹਿਲਾਂ ਸੋਚਿਆ ਸੀ ਵੀ ਸ਼ੁਰੂਆਤ ਜਿਹੜੀ ਵੀਡੀਓ ਦੀ ਆਪਾਂ ਕਰੀਏ ਘਰੋਂ, ਬਟ ਇੰਨਾ ਕੁ ਬੁਰਾ ਹਾਲ ਸੀ ਨਾ ਧੁੰਦ ਦਾ, ਬਹੁਤ ਜ਼ਿਆਦਾ। ਮਤਲਬ ਕਹਿਣ ਦਾ ਭਾਵ ਇਹ ਆ ਕਿ ਵਿਜ਼ੀਬਿਲਟੀ ਤਾਂ ਹੈ ਹੀ ਨਹੀਂ ਸੀ, ਉੱਤੋਂ ਬਾਰਿਸ਼ ਥੋੜੀ ਥੋੜੀ, ਉੱਤੋਂ ਹਨੇਰਾ, ਹਨਾ? ਆਪਾਂ ਕਿੰਨੇ ਵਜੇ ਤੁਰੇ ਸੀ? ਸਾਢੇ ਚਾਰ ਵਜੇ ਘਰੋਂ ਤੁਰੇ। ਸਾਢੇ ਚਾਰ ਵਜੇ ਘਰੋਂ ਇੱਥੋਂ, ਹਾਂ, ਸਾਢੇ ਚਾਰ ਤੁਰੇ।
ਵਜੇ ਪੰਜ ਮਿੰਟ ਪਹੁੰਚ ਗਏ ਉਹਨਾਂ ਦੇ ਘਰੇ।
ਤੇ ਹਿਸਾਬ ਲਾ ਲਓ ਕਿ ਸਾਢੇ ਸੱਤ ਹੋ ਗਏ ਇੱਥੇ ਪਹੁੰਚੇ ਆ।
ਰਾਤੀ ਆ ਗਏ।
ਤੇ ਸਾਡੇ ਸੋਨੂ ਭਾਜੀ ਸਾਡੇ ਤੋਂ ਵੀ ਪਹਿਲਾਂ ਇੱਥੇ ਪਹੁੰਚੇ ਸੀ, ਰਾਤ ਦੇ ਤੁਰੇ ਸੀ।
ਇੱਕ ਪਚਵੰਜਾ ਤੋਂ ਭਾਜੀ ਦੇ ਘਰ ਦੇ ਬਾਹਰ ਸੀਗੇ ਆਪਾਂ।
ਹੁਣ ਚਲੋ ਇਹ ਵੀ ਗੱਲ ਵੱਖਰੀ ਆ ਵੀ ਅਸੀਂ ਨਾ ਪਹਿਲਾਂ ਹੀ ਇੱਕ ਟੀਮ ਭੇਜ ਦਿੱਤੀ ਸੀਗੀ। ਤੇ ਆਹ ਦੇਖੋ ਜੀ ਸਾਹਮਣੇ ਵਿਆਹ ਵਾਲਾ ਘਰ। ਸੋ ਕਰਵਾ ਕੇ ਇੱਕ ਵਾਰੀ ਸੈਟਿੰਗ ਜੀ ਤੇ ਮੁੜ ਕੇ ਤੁਹਾਡੇ ਨਾਲ ਕਰਦੇ ਆ ਫਿਰ ਗੱਲਬਾਤ। ਪਹਿਲਾਂ ਮਿਲ ਲਈਏ ਮਾੜਾ ਜਿਹਾ। ਹੈ ਆਹ ਦੇਖ, ਹੈਲੋ ਹੈਲੋ ਹੈਲੋ। ਲਓ ਜੀ ਵਿਆਹ ਵਾਲਾ ਘਰ। ਸਾਡੇ ਡੈਵਿਲ ਭਾਜੀ ਹੱਥ 'ਚ ਸ਼ੇਰਵਾਨੀ ਲੈ ਕੇ ਖੜੇ ਆ।
ਇਹਨਾਂ ਨੂੰ ਸਾਡੇ ਵਾਂਗੂ ਰਾਤ ਨੂੰ ਸੱਦਿਆ ਕਰੋ, ਦੋ ਵਜੇ ਆਈ।
ਠੀਕ ਆ, ਚਲੋ।
ਵੀ ਅਸੀਂ ਇਦਾਂ ਖੜੇ ਤੁਹਾਡੀ ਵੀ।
ਚਲੋ ਠੀਕ ਆ, ਜਲਦੀ ਲਿਆ ਲਿਆ ਲਿਆ, ਜਲਦੀ ਕਰੋ।
ਇੱਧਰ
ਕਿੱਦਾਂ ਖੜਾ ਸਵੇਰ ਦਾ? ਸਵੇਰ ਦਾ ਕਿੱਦਾਂ ਖੜਾ?
ਇਦਾਂ ਹੀ ਦੇਖੀ ਜਾਂਦਾ ਸ਼ੇਰਵਾਨੀ ਉਹਨਾਂ ਦਾ ਇਦਾਂ ਕਦੋਂ ਆ
ਕਦੋਂ ਆਉਣਗੇ?
ਕਦੋਂ ਆਉਣਗੇ, ਕਦੋਂ ਆਉਣਗੇ, ਕਦੋਂ ਆਉਣਗੇ?
ਕਿਹੜਾ ਜੀ ਬੋਲੀ।
ਚਲੋ ਆ ਗਏ ਹੁਣ ਆਪਾਂ, ਬਸ ਨਿਬੇੜ ਦੇਣਾ ਕੰਮ। ਕੀ ਹੋਇਆ ਕੀ ਮੈਨੂੰ ਦੱਸੂਗਾ ਫਿਰ?
ਉਹ ਆ ਭਾਬੀ ਵਾਲਾ ਬੁਰਸ਼ ਫੇਰ ਲਿਆ ਆ ਮੂੰਹ ਤੇ ਫੇਰਨ ਵਾਲਾ।
ਉਹਨੇ ਫੇਰ ਲੱਭਦੀ ਹੋਣੀ ਭਾਬੀ।
आज फिर से ले गए क्या?
ए, सुनिए, हाँ, ए बुरे सलाह आपके पास है ना? कौन सा? वही, अरे वही जो उस दिन उठाया था, आपको बोले भी थे, मना किया था ना, उसको दोबारा हाथ मत लगाइएगा।
आज फिर ले गए।
आज फिर से ले गए।
नहीं, हमारे पास नहीं।
अच्छा।
दिखाइए बैग आप।
चलो वीडियो कॉल कीजिए। आइए ना। अरे मैं काम पे हूँ, अब सब समझते हैं, ऐसे बुड़बक मत बनाइए।
ਬੱਕਲੇ ਲੈ ਕੇ ਕਿੱਦਾਂ ਕਿੱਦਾਂ
या बुड़बक को हमको मत बनाइए, का हमको पागल समझे हो का? हाँ, तनिक आइए घर में तभी बताएंगे आपको।
ਆਈਏ।
अब बोलिए ना, अब कहाँ है चुप है?
ਭਾਈ ਕਿੱਦਾਂ ਲੱਗ ਰਿਹਾ?
ਆਨਲਾਈਨ ਨਹੀਂ, ਬਲੌਗ ਬਣਾ ਬਣਾਉਣ ਦੇ ਆ, ਪਾਇਆ ਨਹੀਂ
ਬਲੈਕ ਬਲੌਗ ਬਲੌਗ ਬਣਾਉਣ ਹੱਲੇ, ਪਾਇਆ ਨਹੀਂ।
ਅੱਜ ਬਣਾਵਾਂਗੇ ਤੇ
ਸਭ ਤੋਂ ਜ਼ਿਆਦਾ ਲੇਟ ਕਰਾਇਆ ਮੈਨੂੰ ਤੁਸੀਂ।
ਇੱਧਰ ਨੂੰ ਘੁੰਮਿਓ, ਇੱਧਰ ਨੂੰ ਘੁੰਮਿਓ।
ਆਪਾਂ ਤਾਂ ਆਏ ਸੀ, ਕਿਹਨੇ ਲੇਟ ਕਰਾਇਆ ਭਾਈ? ਰਾਜ
ਭਾਈ ਇਹਨਾਂ ਨੇ ਲੇਟ ਕਰਾਇਆ ਮੈਨੂੰ, ਉਹ ਕਹਿ- ਉਹ ਵਾਲੇ ਭਾਈ ਨੇ ਕਹਿ ਕਹਿ ਕੇ ਕਹਿ ਕੇ ਸਾਢੇ ਛੇ ਦਾ ਅੱਠ ਵਜੇ ਆਏ ਮੇਰੇ ਘਰ, ਤੇ ਬੜੀ ਮਾੜੀ ਸਰਵਿਸ ਇਹਨਾਂ ਦੀ, ਤੇ ਪੈਸੇ ਵੱਧ ਲੈਂਦੇ ਜੇ, ਘੱਟ ਵੀ ਨਹੀਂ ਕਰਦੇ। ਇਹਨਾਂ ਨਾਲ ਪਹਿਲਾਂ ਹੀ ਗੱਲ ਟੋਕ ਲਿਓ ਜਿੰਨੇ ਵੀ ਕਰਨਾ। ਚੱਲ ਆ ਹੁਣ ਮੈਂ ਵਧੀਆ ਜਿਹਾ ਬੋਲ, ਮੈਨੂੰ ਸ਼ੇਰਵਾਨੀ ਪਾ ਲੈਂਦੇ ਫਿਰ ਵਧੀਆ ਬੋਲੂੰਗਾ ਮੈਂ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਭਾਈ ਨੇ ਵਧੀਆ ਜੇ ਵਿਊਜ਼ ਦਿੱਤੇ।
ਭਾਈ ਨੇ ਸਵੇਰੇ ਸਵੇਰੇ
ਵਿਊਜ਼ ਦਿੱਤੇ। ਤੁਸੀਂ ਇਹਨਾਂ ਨੂੰ ਦੋ, ਤੁਸੀਂ ਆਹ ਬੰਦਿਆਂ ਨੂੰ ਦੋ। ਇੱਕ ਆਹ ਤੇ ਕਹੋ ਜਿਹੜਾ ਗੱਡੀ 'ਚ ਪਿਆ, ਕੱਢ ਕੇ ਲਿਆਓ ਉਹਨਾਂ ਨੂੰ, ਮੋਹਰੇ ਕਰੋ ਤੁਸੀਂ ਭਾਜੀ ਇਹ ਆ।
ਭਾਜੀ ਸ਼ਕਤੀਮਾਨ ਨੂੰ ਇੱਧਰ ਮਾਰ ਫੜ ਲਾਉਂਦੇ।
ਸ਼ੇਰਵਾਨੀ ਟੰਗ ਲਈ ਆ ਜੀ, ਲੱਗੇ ਹੁਣ ਭਾਈ ਦੀਪ ਭਾਈ ਸ਼ਾਟ ਲਾਉਣ।
ਇਹ ਪਿੱਛੇ ਆ।
ਤੇ ਸੁਨੀਲ ਜੀ।
ਠਹਿ ਜਾਓ ਭਾਈ ਦੀ ਫੋਟੋ ਤਾਂ ਲਾਉਂਦੇ।
ਹਾਂਜੀ, ਕੈਮ ਰੈਡੀ?
ਦੇਖੀ, ਹਾਂ ਹੋ ਗਈ, ਹੋ ਗਈ। ਲਾਲ ਕਿੱਦਾਂ ਭਾਈ?
ਭਾਈ ਤੇਰੀ ਸ਼ਿਕਾਇਤ ਲਾਉਣ ਡੇ।
ਮੇਰੀ ਨਾ ਹੋਵੇ।
ਭਾਈ ਕਹਿੰਦੇ ਜਿਹੜਾ ਰਾਤੀ ਆਇਆ ਨਾ ਢਾਈ ਵਜੇ, ਜਿਹਨੇ ਸਾਨੂੰ ਜਗਾਇਆ, ਪਹਿਲਾਂ ਤਾਂ ਉਹਨੂੰ ਲਿਆਓ ਕਿੱਥੇ ਆ।
ਹਾਂ, ਆ ਮੈਂ ਤੇਰੇ ਸਾਹਮਣੇ ਖੜਾ, ਦੱਸੋ ਭਾਈ ਕਿ ਕਿਨੇ ਕਰਾ
ਮੈਂ ਮੈਂ ਭਾਈ ਉਹਨਾਂ ਵਜੇ ਦਾ ਅਲਾਰਮ ਹੀ ਲਾਇਆ, ਮੈਂ ਮੈਂ ਉੱਠ ਕੇ ਬਾਥਰੂਮ ਬੂਥਰੂਮ ਧੋਤੇ।
ਲੇਟ ਕਿਨੇ ਕਰਾਇਆ ਹੋਣਾ ਭਾਈ ਤੁਸੀਂ?
ਲੇਟ ਭਾਈ ਤੁਸੀਂ, ਉਹ ਭਾਈ ਲੇਟ ਆਏ ਨਾ, ਨਹੀਂ ਤੇ ਆਪਾਂ ਸਾਢੇ ਸੱਤ ਨਿਕਲ ਜਾਣਾ ਸੀ।
ਚਲੋ ਭਾਜੀ ਚਲੀਏ। ਇਦਾਂ ਨਾ ਕਰੀਏ।
ਆਹ ਤੇ ਹੁਣ ਤੁਸੀਂ ਫੋਟੋਆਂ ਨਹੀਂ ਖਿੱਚਣ ਦੇ।
ਆਪਾਂ ਦੋਨਾਂ ਨੇ ਥੋੜਾ ਜਾਣਾ ਭਾਜੀ, ਬਾਕੀਆਂ ਨੇ ਵੀ ਜਾਣਾ।
ਤੁਸੀਂ ਨਾ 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 ਭਾਜੀ, ਪੁੱਛੋ ਭਾਈ ਨੂੰ।
ਕਿਰਪਾਨ ਦਿਓ। ਆ ਗਿਆ, ਆ ਗਿਆ।
ਕਿਰਪਾਨ ਫੜਾ ਤੂੰ ਮਰੀ। ਉਹ ਤੁਸੀਂ ਕੁੜੀ ਆ ਬੂਟ ਬਾਟ ਪਾਓ, ਆ ਗਏ ਜੇ ਇਦਾਂ।
ਗਾਓ।
ਜਾ ਜਾ ਕੇ ਬੂਟ ਬਾਟ ਪਾ ਕੇ ਆ, ਚੱਲੀਏਗਾ। ਚੱਲ ਫਿਰ ਚੱਲੀਏ।
ਜਿੰਨੇ ਕੁ ਹੋ ਗਏ ਭਾਈ ਨੇ ਨਾਲ ਲੈ ਜਾਣੇ ਜਿੰਨੇ ਕੁ।
ਭਾਜੀ ਆਪਾਂ ਆਪਾਂ ਨੂੰ ਨੀ ਕੋਈ ਪ੍ਰਵਾਹ ਕਰੀ ਦੀ, ਘੱਟ ਹੀ ਕਰੀ ਦੀ।
ਲਓ।
ਇੱਕ ਭਾਜੀ ਇੱਕ ਮੁੰਡਾ ਨੀ ਤੁਰਿਆ ਫਿਰਦਾ ਸ਼ਗਨ ਵਾਲੇ ਦਿਨ, ਸਰਦਾਰ ਜਿਹਾ, ਲੀਕਾਂ ਵਾਲੀ ਕੋਟੀ ਪਾਈ, ਐਵੇਂ ਕਦੀ ਕਿਸੇ ਨਾਲ ਫੋਟੋ ਖਿਚਾਉਂਦਾ ਕਦੀ।
ਹੂੰ।
ਪਰਸੋਂ ਮੈਂ ਉਹਨੂੰ ਫੜ ਲਿਆ।
ਮਾਰਾ ਲੈ ਭਾਈ ਯਾਰ।
ਭਾਜੀ ਪੱਗ ਸੋਹਣੀ ਨਹੀਂ ਵੱਜੀ ਲੱਗਦਾ ਮੈਨੂੰ ਕਿ ਸਹੀ ਵੱਜੀ?
ਦਿਖਾਓ ਪਹਿਲਾਂ ਕੀ ਕੀਤਾ।
ਬੂਹਾ ਮਾਰ, ਖਰਾਬੀ ਕਰਨ ਦੇ ਬੰਦੇ। ਡਾਂਗ ਲਿਆ ਅੰਦਰੋਂ, ਭੈਣ ਚੋਦ ਮੈਂ ਖਾਵਾਂ ਨਹੀਂ।
ਮੇਰਾ ਡੱਕ ਡੁੱਕ ਲਿਆ ਦੀ ਮੇਰਾ ਭਰਾ।
ਠੀਕ ਹੈ ਭਾਈ।
ਠੀਕ ਹੈ, ਰੋਟੀ ਤੋਂ ਨਾ ਭੁੱਖੇ ਬਾਹਰ ਛੱਡੀ ਪਰੌਣੇ। ਪੈਸੇ ਲੈ ਲਾ ਮੇਰੇ ਕੋਲ ਨਹੀਂ।
ਠੀਕ ਹੈ।
ਸ਼ੋ ਸ਼ੋਲਡਰ ਵਾਲੀ ਲੈ ਫੇਸ ਇੱਧਰ ਲੈ ਜਾਓ। ਮੈਂ ਕਿੱਦਾਂ ਰੱਖੀ ਦੋਨੋਂ ਫਲੋ ਕਰਿਓ।
ਚੱਲ ਰਿਹਾ ਹੈ, ਭਾਈ ਨੇ ਪੂਰੀ ਰੌਣਕ
ਸ਼ੋਲਡਰ ਵਾਲੀ ਸਾਈਡ, ਸ਼ੋਲਡਰ ਵਾਲੀ ਸਾਈਡ
ਅੱਜ ਐਨ ਦੀ ਭਾਈ ਦੇ ਵਾਲੇ ਹੋਏ ਹੋ, ਅੱਜ ਲੇਟ ਕਰਾਇਆ ਕਹਿੰਦੇ।
Ready, one two three go. Eyes close ਕਰਿਓ ਭਾਜੀ ਇੱਥੇ।
ਹੋਣੀਆਂ ਮੇਰੀ ਚੜ ਕੇ ਜੰਜ ਜਾਣੀ, ਯਾਰ ਨੇ ਖੋਲਿਆ ਪਿਆਰ ਦਾ ਬੂਹਾ।
ਉਧਰ ਕਰੋ ਪਰਫਾਰਮੈਂਸ ਮਾੜਾ ਜਿਹਾ ਨੱਚਿਓ।
ਲੈ ਦਰਜ਼ੀਆ ਓਏ ਮੈਨੂੰ ਕੁੜਤਾ ਸੀ ਦੇ ਸੂਹਾ, ਗੱਲ ਸੁਣ ਲੈ ਦਰਜ਼ੀਆ ਓਏ ਮੈਨੂੰ ਕੁੜਤਾ ਸਿਉ ਦੇ ਸੂਹਾ।
ਕਰੋ।
ਉਹ ਵੀ ਚੁੰਨੀਆਂ ਨੂੰ ਗੋਟੇ ਲਗਵਾਉਂਦੀ ਹੋਣੀਆਂ, ਕਲੀਆਂ ਤੇ ਮਹਿੰਦੀ ਨਾ ਮੋਰ ਪਾਉਂਦੀ ਹੋਣੀਆਂ। ਮੇਰੀ ਚੜ ਕੇ ਜੰਜ ਜਾਣੀ, ਯਾਰ ਨੇ ਖੋਲਿਆ ਪਿਆਰ ਦਾ ਬੂਹਾ। ਗੱਲ ਸੁਣ ਲੈ ਦਰਜ਼ੀਆਂ ਓਏ ਮੈਨੂੰ ਕੁੜਤਾ ਸਿਉ ਦੇ ਸੂਹਾ, ਗੱਲ ਸੁਣ ਲੈ ਦਰਜ਼ੀਆਂ ਓਏ ਮੈਨੂੰ ਕੁੜਤਾ ਸਿਉ ਦੇ ਸੂਹਾ।
Video video. ਇਹਨੇ ਐਵੇਂ ਨਿਆਣੇ ਇਕੱਠੇ ਕੀਤੇ ਲੋਕਾਂ ਨੇ।
ਕਿਹੜਾ ਜਾਦੂ, ਕਿਹੜਾ ਜਾਦੂ ਦਿਖਾਉਂਦੇ ਆ ਨਿਆਣਿਆਂ ਨੂੰ?
ਚੱਲ ਚਲੋ ਵੀਰੇ ਆ, ਹੌਲੀ ਤੁਰ, ਹੌਲੀ ਹੌਲੀ ਹੌਲੀ, ਇੱਧਰ ਦੇਖ, ਪਿੱਛੇ ਆ, ਹੌਲੀ ਤੁਰੀ ਡਰੋਨ ਵੱਲ ਦੇਖ ਕੇ।
ਨਿਆਣੇ ਇਕੱਠੇ ਕੀਤੇ ਆ। ਜਾਦੂ ਦਿਖਾਉਂਦੇ ਆ ਨਿਆਣਿਆਂ ਨੂੰ।
ਸਮੀਰ ਕਹਿੰਦਾ ਜਾਦੂ ਦਿਖਾਉਣ ਡਿਆ ਤੈਨੂੰ, ਪੁੱਛਣ ਡਿਆ ਕਿੰਨੇ ਪੈਸੇ ਹੋ ਗਏ ਨਿਆਣਿਆਂ ਤੋਂ ਲਏ। ਲਿਆਓ ਰੁਪਈਆ ਰੁਪਈਆ ਤੁਹਾਨੂੰ ਫੋਟੋ ਫੋਟੋ ਦਿਖਾਓ।
ਕੌਣ ਕਹਿੰਦਾ?
ਆਹ ਕਹਿੰਦਾ।
ਦਸ ਰੁਪਏ।
ਕੋਟ ਤਾਂ ਇਹਨੇ ਆਪ ਪਾਇਆ ਉਹ ਜਾਦੂ ਵਾਲਾ, ਚਾਹੇ ਤਾਂ ਲੱਗਦਾ ਆਪ ਮੰਗਣਾ ਆ।
ਮੇਰੇ ਕੋਲ ਤਾਂ ਕੋਈ ਆਇਆ ਨਹੀਂ। ਸਾਈਡ ਤੇ ਕੀ ਪਾ ਸਾਈਡ ਤੇ ਸਾਈਡ ਤੇ ਨਹੀਂ ਜਿੱਦਾਂ।
ਸਾਈਡ ਤੇ ਉਹ ਗੋਲੀਆਂ ਖੱਟੀਆਂ ਕਿਹੜੀ ਚਾਹੀਦੀ?
ਦਸ ਰੁਪਏ ਦਾ।
ਸੰਤਰੇ ਵਾਲੀ।
ਸੰਤਰਾ ਉਹ ਗਿਟਾਰ ਆਉਂਦੇ ਖੱਟੇ ਖੱਟੇ ਡਕਾਰ।
ਆਵਾਜ਼ ਸੇਮ ਹੀ ਹੈ ਨਾ, ਸੇਮ ਹੀ ਆ। ਕਰੀ ਕਰੀ ਕਰੀ।
ਖੱਟੇ ਡਕਾਰ ਦਸ ਕੰਗੀ।
ਸਾਜੀ ਨਹੀਂ, ਦਸ ਰੁਪਏ ਭੱਜ ਲਾ ਦੇ ਉਧਰ ਦੇਖੀ, ਝੋਲਾ ਦਿਖਾਈ ਭਾਈ ਦਾ।
ਕਰੀ ਕਰੀ ਕਰੀ। ਇਹ ਝੋਲਾ ਮੇਰਾ ਹੈਗਾ ਡੇਢ ਲੱਖ ਦਾ।
fatehgarh ਚੂੜੀਆਂ ਤੋਂ ਜਿਹੜੀ ਬੱਸ ਨਹੀਂ ਹੁੰਦੀ ਇੱਧਰ ਨੂੰ ਪਿੰਡ ਵੱਲ ਨੂੰ, ਉਹਦੇ ਚ ਆਈ ਭਾਈ, ਕਹਿੰਦੇ ਨਾਲ ਸਾਈਡ ਵਿੱਚ ਉਹਦਾ ਡਰੋਨ ਚਲਾਉਂਦੇ ਆ ਤੇ ਨਾਲ ਇਹ ਵੀ ਸਾਈਡ ਵਿੱਚ। ਇਹ 'ਚ ਹੈ ਕੀ ਆ ਪਤਾ? surma.
ਸਾਈਡ ਬਿਜ਼ਨਸ ਹੈ surma.
ਬੱਸ ਵਿੱਚ ਬੈਠੇ ਮੇਰੇ ਭੈਣਾਂ ਤੇ ਭਰਾਵੋ, ਗੌਰ ਨਾਲ ਨਿਗਾਹ ਮੇਰੇ ਝੋਲੇ ਵੱਲ ਮਾਰੋ। ਕਿਸੇ ਦੀ ਅੱਖ 'ਚ ਲਾਲੀ ਹੈ, ਅੱਖ 'ਚ ਰੜਕ ਪੈਂਦੀ ਹੈ, ਅੱਖਾਂ 'ਚ ਗਿੱਧ ਆਉਂਦੀ ਹੈ। ਇੱਕ ਸਲਾਈ ਸਵੇਰੇ ਨਿੰਨੇ ਕਾਲਜ
ਇੱਕ ਸਲਾਈ, ਇੱਕ ਸਲਾਈ।
ਔਰ ਸੱਜੀ ਅੱਖ ਵਿੱਚ ਸਲਾਈ ਪਾਉਣ ਲੱਗੇ ਖੱਬੀ ਅੱਖ ਬੰਦ ਰੱਖਣੀ ਹੈ, ਖੱਬੀ ਅੱਖ 'ਚ ਪਾਉਣ ਲੱਗੇ ਸੱਜੀ ਅੱਖ ਬੰਦ ਰੱਖਣੀ ਹੈ। ਆ ਭੈਣ ਜੀ ਦਸ ਰੁਪਏ ਫੜੋ, ਦਸ ਰੁਪਏ ਫੜੋ। ਇੱਕ ਚਾੜੀ ਇੱਕ ਛੋਟੀ ਹੋਰ ਛੋਟੀ ਹੋਰ ਗੱਲ, ਮੇਰੇ ਕੋਲ ਛੋਟੇ ਰੁਮਾਲ ਵੀ ਹੈਗੇ। ਕਿਸੇ ਮੇਰੇ ਵੀਰ ਭੈਣ ਭਰਾ ਨੂੰ ਕੰਘੀ ਚਾਹੀਦੀ ਹੋਵੇ, ਉਹ ਵੀ ਹੈਗੀ। ਦਸ ਰੁਪਏ ਪੈਨ ਦਾ ਸੈੱਟ। ਕੀ ਹਾਲ ਚਾਲ? ਲੋ ਜੀ, ਬਰਾਤਾਂ ਕਰਤੀਆਂ ਇਹ ਰਵਾਨਗੀ ਤੇ ਸਾਡੇ ਨਾਲ ਸਾਡੇ ਅੱਜ ਦੇ ਸਮੀਤ ਸਾਹਿਬ ਤੇ ਨਾਲ ਪਿੱਛੇ ਸਕਾਈ ਭਾਜੀ। ਤੇ ਬਰਾਤ ਆਪਾਂ ਇੱਥੋਂ ਤੋਰ ਦਿੱਤੀ ਆ। ਟਾਈਮ ਤਕਰੀਬਨ ਸਾਢੇ ਦਸ ਦਾ ਟਾਈਮ ਸੀ। ਮੁੰਡਾ ਕਹਿੰਦਾ ਸੀ ਅਸੀਂ ਸੱਤ ਵਜੇ ਬਰਾਤ ਤੋਰਨੀ ਆ, ਸਾਢੇ ਸੱਤ ਸੌਰੀ, ਤੇ ਜੇ ਆ ਗਏ ਤਾਂ ਠੀਕ ਹੈ, ਨਹੀਂ ਤਾਂ ਮੈਂ ਇਕੱਲੇ ਨੇ ਚੱਲ ਜਾਣਾ। ਮੈਂ ਕਿਹਾ ਆਏ ਨਹੀਂ, ਆਏ ਨਹੀਂ ਜਾਂਦੇ ਬਾਈ ਜੀ, ਸਾਨੂੰ ਵੀ ਰੋਜ਼ ਕੰਮ ਕਰਦੇ ਆ ਅਸੀਂ ਤਾਂ, ਹੈਂ ਕਹਿੰਦੇ ਤਾਂ ਸਾਰੇ ਹੀ ਆ ਪਰ ਨਿਕਲਦੀ ਨਹੀਂ। ਚਲੋ ਫੇਰ ਵੀ ਦੂਰ ਦਾ ਸਫ਼ਰ ਆ ਭਾਜੀ, ਸਾਢੇ ਦਸ, ਦਸ ਸਾਢੇ ਦਸ ਨਿਕਲ ਕੇ ਠੀਕ ਆ। ਮੌਸਮ ਵੀ ਇਦਾਂ ਦਾ ਹੀ ਸੀ, ਬਾਰਾਂ ਕੁ ਵਜੇ ਤੱਕ ਉੱਥੇ ਪਹੁੰਚ ਜਾਂਗੇ, ਕਿਉਂਕਿ ਅੱਜ ਬਾਰਿਸ਼ ਵੀ ਹੋ ਰਹੀ ਆ ਤੇ ਮੌਸਮ ਵੀ ਇਦਾਂ ਦਾ ਹੀ ਆ, ਘਸਮੈਲਾ ਜਿਹਾ ਟਾਈਪ। ਹਵੇਲੀ ਵਾਲਾ ਬਣਿਆ ਹੋਇਆ ਇੱਥੇ ਮੈਂ ਲਾਇਆ ਹੋਇਆ ਫੰਕਸ਼ਨ ਭਾਜੀ, ਇੱਥੇ ਲਾਇਆ ਹੋਇਆ, ਸੱਚ ਚੇਤਾ ਆ ਗਿਆ ਮੈਨੂੰ ਤਾਂ। ਇੱਥੇ ਮੈਂ ਪਹਿਲੀ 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 ਪਹਿਲਾ ਫੰਕਸ਼ਨ ਸੀ। ਹਾਂ, ਤਾਂ ਰਾਇਲ ਵਿਲਾ ਇਹਨਾਂ ਦਾ ਪਹਿਲਾ ਰਿਜ਼ੋ- ਇਹ ਪਹਿਲਾ ਸੀਗਾ। ਮੈਂ ਪੱਟੀ ਤੋਂ ਬਰਾਤ ਲੈ ਕੇ ਆਇਆ ਸੀ, ਮੈਨੂੰ ਯਾਦ ਆ ਗਿਆ, ਪੱਟੀ ਤੋਂ ਬਰਾਤ ਲੈ ਕੇ ਆਇਆ ਸੀਗਾ। ਤੇ ਜਿੱਦਣ ਇਹਨਾਂ ਦੀ ਬੁਕਿੰਗ ਸੀ ਉਦਣ ਫਸਟ ਵੈਡਿੰਗ ਸੀਗੀ ਉਹਨਾਂ ਦੀ, ਤੇ ਉਹਨਾਂ ਨੂੰ ਇਹਨਾਂ ਨੇ ਨਾ ਐਲ ਸੀ ਡੀ ਗਿਫਟ ਦਿੱਤੀ ਸੀ ਹਾਂ, ਕੁੜੀ ਮੁੰਡੇ ਨੂੰ।
ਇਹਨਾਂ ਨੇ।
ਹਾਂਜੀ ਸੋਨੂ ਜੀ, ਹੋ ਗਿਆ ਡਨ?
ਹੋ ਗਿਆ ਡਨ। ਤੇ ਮਤਲਬ ਦੇਖੋ ਉਸਤਾਦ ਜੀ ਹੁਣ ਕੀ ਕਹਿੰਦੇ, ਦੱਸਦੇ ਪਏ ਹਜੇ ਡਨ ਪੂਰਾ ਨਹੀਂ ਹੋਇਆ ਕੰਮ ਅਜੇ। ਹਾਂਜੀ ਹਾਂਜੀ। ਇਹ ਰਹਿੰਦਾ ਪੈਂਡਿੰਗ ਹੈ ਕੰਮ ਅਜੇ।
ਰਹਿੰਦਾ ਕੀ ਆ ਮਾਮਾ ਹੁਣ?
ਰਹਿੰਦਾ ਡੋਲੀ ਰਹਿੰਦੀ ਏ, ਵੋਟਰ ਰਹਿੰਦੇ ਹਜੇ।
ਤੇ ਮੱਥੇ ਤੇ ਤੀਣੀਆਂ ਕਾਹਨੂੰ ਪਾਉਂਦੇ ਆ?
ਇਹ ਪੈਂਦੀਆਂ ਤੀੜੀਆਂ ਨਹੀਂ, ਕੀੜੀਆਂ ਐ।
ਹਾਂ, ਇੱਕ ਹੋਰ ਹੈ।
ਇਹ ਉਗਟਾ ਲੱਗਾ ਪਿਆ ਕਰ, ਉਗਟਾ ਲੱਗਾ ਪਿਆ ਕਰ।
ਸਮਾਨ ਲੱਗਿਆ ਪੈਕ ਕਰਨ, ਸ਼ੂਟ ਹੋ ਗਿਆ ਡਨ ਤੇ ਰੋਟੀ ਖਾ ਰਹੇ ਮੁੰਡੇ, ਤੇ ਰੋਟੀ ਖਾ ਕੇ ਤੇ ਬਸ ਹੁਣ ਨਿਕਲੀਏ। ਐਕਚੁਅਲੀ ਅੱਜ ਕੁਝ ਜ਼ਿਆਦਾ ਕਰਨ ਨੂੰ ਹੈ ਨਹੀਂ ਸੀ, ਬਾਰਿਸ਼ ਨੇ ਇੰਨਾ ਜ਼ਿਆਦਾ ਬੁਰਾ ਹਾਲ ਕੀਤਾ। ਜਦੋਂ ਅਸੀਂ ਪੈਲਸ ਆਏ ਉਦੋਂ ਮੀਂਹ ਇੰਨੀ ਜ਼ੋਰ ਨਾਲ ਸ਼ੁਰੂ ਹੋ ਗਿਆ ਤੇ ਬਸ ਬਾਹਰ ਧੁੰਦ ਪੈ ਗਈ ਆ।
ਤੇ ਬਾਹਰ ਧੁੰਦ ਪੈ ਗਈ। ਉਹ ਦੇਖੋ।
ਲਓ ਜੀ, ਬਾਹਰ ਫੇਰ ਧੁੰਦ ਹੋ ਗਈ। ਇਹ ਪੋਟਰੇਟ ਰਹਿੰਦੇ ਸੀ ਕਰਨ ਵਾਲੇ ਤੇ ਧੁੰਦ ਇੰਨੀ ਜ਼ਿਆਦਾ ਪੈ ਗਈ, ਮੀਂਹ ਬਾਰਿਸ਼ ਉੱਪਰ ਹੀ ਇੰਨੀ ਆਈ ਨਾ ਕਿ ਕੁਝ ਵੀ ਕਰ ਨਹੀਂ ਹੋਇਆ। ਬਸ ਨੱਠ ਭੱਜ ਬਾਰਿਸ਼ ਦੇ ਵਿੱਚ ਹੀ ਸਾਰਾ ਕੁਝ ਕੀਤਾ ਜੋ ਕੀਤਾ ਬਸ। ਬਿਲਕੁਲ ਸਹੀ ਹੈ ਭਾਜੀ, ਵੇਟ ਕਰੋ ਥ੍ਰੀ ਤੇ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਮੈਮ, ਤੁਸੀਂ ਆਈਜ਼ ਓਪਨ ਕਰ ਲੈਣੀ, ਠੀਕ ਹੈ? ਰੈਡੀ?
ਹਾਂਜੀ।
ਹਾਂਜੀ, one two three ਗੋ।
ਮਾੜਾ ਜਿਹਾ ਪੁੱਛ ਕੇ ਤੇ ਤੁਸੀਂ ਨਿਕਲ ਜਾਓ ਭਾਵੇਂ
ਭਾਈ, ਚਿਨ ਅਪ ਰੱਖੋ, ਚਿਨ ਅਪ ਰੱਖੋ, ਦੁਬਾਰਾ ਕਰਿਓ, ਚਿਨ ਨਾ ਡਾਊਨ ਕਰਿਓ। ਸ਼ੂਟ ਹੋ ਗਿਆ ਡਨ ਤੇ ਸਾਡੇ ਸਾਹਿਲ ਭਾਜੀ ਚੱਲੇ। ਸਾਹਿਲ ਭਾਈ ਘਰੇ?
ਹਾਂਜੀ ਹਾਂਜੀ ਭਾਜੀ, ਘਰੇ ਘਰੇ ਚੱਲੇ।
ਕਿੱਥੇ ਚੱਲੇ? ਘਰੇ ਡੋਲੀ ਕਰਨ ਸਾਰੇ ਤੁਰੇ ਆ ਗਏ।
ਮੈਂ ਭੇਜਦਾ, ਭੇਜ
ਆਹ ਦੇਖ ਮੰਗਾ ਮਿੱਠਾਪੁਰੀਆ।
ਉਹ ਮੈਨੂੰ ਪੈਨ
ਤੇ ਹੁਣ ਆਪਾਂ ਜਾ ਰਹੇ ਆ ਬ੍ਰਾਈਡਲ ਦੇ ਘਰੇ।
ਹਾਂਜੀ।
ਸ਼ੂਟ ਆਲਮੋਸਟ ਡਨ ਹੀ ਹੋ ਚੱਲਾ।
ਪੈਨ ਡਰਾਈਵ ਇਹਦੇ ਵਿੱਚ।
ਇਹ ਗਰੀਬ ਲੋਗ, ਇਹ ਗਰੀਬ ਲੋਗ ਆਤੇ ਹੁਏ।
ਗਰੀਬ ਗਿਆ ਮੈਂ ਕੈਮਰਾ ਲਾਸ਼ ਚੱਕੀ ਹੈ, ਅੰਦਰੋਂ ਲੱਭੀ।
ਆ ਤੁਸੀਂ ਲਾਸ਼ ਚੱਕੀ ਹੈ।
अब हम लाश का क्या करें मामू?
ਜੀ, ਫਿਰ ਡਨ ਹੋ ਗਿਆ ਕੰਮ। ਓ ਜਾ ਓਏ ਮੁੰਡਿਆ। ਤੇ ਬਾਕੀ ਦੀ ਟੀਮ ਆ ਰਹੀ ਹੈ ਪਿੱਛੇ ਤੇ ਅਸੀਂ ਹੈਗੇ ਆ ਮੈਂ ਔਰ ਸਾਡੇ ਸਕਾਈ ਭਾਜੀ ਨਾਲ ਨਾਲ। ਤੇ ਅੱਜ ਦਾ ਸ਼ੂਟ ਹੋ ਗਿਆ ਡਨ, ਇਹੀ ਹੈ ਨਾ?
Done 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 done.
ਤੇ Almost ਕਿੰਨਾ ਟਾਈਮ ਹੋ ਗਿਆ? ਸਾਢੇ ਸਾਢੇ ਛੇ ਸੱਤ ਵੱਜ ਗਏ ਆ ਤੇ ਸ਼ੂਟ ਹੋ ਗਿਆ ਡਨ।
ਸੱਤ ਵੱਜ ਗਏ ਹੋਣੇ ਆ।
ਤੇ ਚਲੋ ਜੀ, ਕਰਦੇ ਆ ਵੀਡੀਓ the and ਇੱਥੇ ਹੀ ਤੇ ਮਿਲਦੇ ਆ ਤੁਹਾਨੂੰ ਨੈਕਸਟ ਕਿਸੇ ਇਵੈਂਟ ਤੇ। ਅੱਜ ਹੈ ਤਾਂ ਕੁਛ ਨਹੀਂ ਸੀ ਜ਼ਿਆਦਾ ਕਰਨ ਨੂੰ ਕਿਉਂਕਿ ਬਾਰਿਸ਼ ਨੇ ਸਾਰਾ ਕੰਮ ਖਰਾਬ ਕੀਤਾ।
ਜਾਂ ਫਿਰ ਲੰਗਰ ਹਾਲ ਤੇ, ਜਾਂ ਲੰਗਰ ਹਾਲ ਤੇ ਲੈ ਗਏ।
ਤੇ ਮਿਲਦੇ ਆ ਤੁਹਾਨੂੰ ਨੈਕਸਟ ਕਿਸੇ ਵੀਡੀਓ ਦੇ ਵਿੱਚ, ਉਦੋਂ ਤੱਕ ਆਪਣਾ ਬਹੁਤ ਬਹੁਤ ਖਿਆਲ ਰੱਖੋ। ਧੰਨਵਾਦ।